ਅੱਜ ਤੱਕ ਸੁਣਿਆ ਸੀ ਕਿ ਏਜੰਸੀ ਵਾਲੇ ਲੋਕਾਂ ਨਾਲ ਧੋਖਾ ਕਰਦੇ ਨੇ ਪਰ ਅੱਜ ਗੀਤਾਸ਼ ਟੀ ਵੀ ਐਸ ਮੋਟਰ ਢੋਲੇਵਾਲ ਤੇ ਹੋਇਆ ਗਗਨਦੀਪ ਦੇ ਨਾਲ ਸੇਲਸਮੈਨ ਨਾਲ ਸ਼ਰੇਆਮ ਧੋਖਾ ਇੱਕ ਸ਼ੋਭਾ ਦੇਵੀ ਨਾਂ ਦੀ ਔਰਤ ਕਰ ਗਈ ਉਸਨੇ ਨਾਲ ਉਹਦੀਆਂ ਅੱਖਾਂ ਦੇ ਵਿੱਚ ਧੂੜ ਪਾ ਕੇ ਫਰੋਡ ਕਰਕੇ ਲੈ ਗਈ ਜੁਪੀਟਰ ਟੀ ਵੀ ਐਸ ਸਕੂਟੀ ਉੜਾ ਕੇ ਹੁਣ ਤੱਕ ਉਸ ਦਾ ਕੋਈ ਪਤਾ ਨਹੀਂ ਚੱਲਿਆ ਜਦੋਂ ਉਸ ਨੂੰ ਪੱਤਰਕਾਰ ਨੇ ਫੋਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਫੋਨ ਨਹੀਂ ਚੁੱਕਿਆ ਇਸ ਵਿੱਚ ਜਦੋਂ ਪੱਤਰਕਾਰਾਂ ਨੇ ਸੇਲਜ਼ਮੈਨ ਗਗਨਦੀਪ ਨਾਲ ਗੱਲ ਕੀਤੀ ਤਾਂ ਉਸ ਤੋਂ ਪਤਾ ਲੱਗਿਆ ਕਿ ਸ਼੍ਰੀ ਰਾਮ ਫਾਈਨਾਂਸ ਕੰਪਨੀ ਦੇ ਸੇਲਜ਼ਮੈਨ ਦਾ ਪੈਸੇ ਲੈ ਕੇ ਮਿਲੀ ਭੁਗਤ ਨਾਲ ਧੋਖਾ ਹੋਇਆ।
ਬਾਤ ਹੋਈ ਆ ਕਿਹੜੀ ਏਜੰਸੀ ਤੋਂ ਤੁਸੀਂ?
ਗੀਤਾਂਸ਼ ਟੀਵੀਐਸ ਢੋਲੇਵਾਲ ਤੋਂ।
ਹਾਂਜੀ ਹਾਂਜੀ।
ਹਾਂਜੀ, ਆਪਣੇ ਕੋਲ ਸ਼ੋਭਾ ਰਾਣੀ ਦੇ ਨਾਂ ਤੋਂ ਲੇਡੀ ਸੀਗੀ ਇੱਕ, ਸਕੂਟਰੀ ਲੈ ਗਈ ਜੁਪੀਟਰ।
ਹੂੰ।
ਤੇ ਜੁਪੀਟਰ ਜਦੋਂ ਲੈ ਗਏ, ਉਹਨਾਂ ਨੇ ਕਿਹਾ ਸੀਗਾ ਸਾਡਾ ਕੇਸ ਕੂਸ ਕਰਵਾ ਦਿਓ, ਆਪਾਂ ਤੁਹਾਨੂੰ ਯਾਨੀ ਕਿ ਜਿੱਦਾਂ ਤੁਸੀਂ ਕਹੋ, ਜੋ ਤੁਹਾਨੂੰ ਚੀਜ਼ ਚਾਹੀਦੀ ਹੋਊਗੀ ਆਪਾਂ ਤੁਹਾਨੂੰ ਦਵਾਂਗੇ, ਹਰ ਇੱਕ ਚੀਜ਼ ਦਵਾਂਗੇ। ਗੱਡੀ ਦੇ ਦਿੱਤੀ ਉਹਨਾਂ ਨੂੰ, ਸ਼੍ਰੀ ਰਾਮ ਬੈਂਕ ਤੋਂ ਫਾਈਨਾਂਸ ਹੋਈ ਹੈ, ਗੱਡੀ ਦੇ ਦਿੱਤੀ। ਕੁਛ ਡਾਕੂਮੈਂਟ ਕਰਕੇ, ਸਿਰਫ ਚੈੱਕ ਕਰਕੇ ਉਹਨਾਂ ਦਾ ਇਸ਼ੂ ਆ ਰਿਹਾ ਹੈ। ਉਹ ਚੈੱਕ ਨਹੀਂ ਦੇ ਰਹੀ ਹੈਗੀ ਲੇਡੀਜ਼। ਚੈੱਕ ਚੈੱਕ ਪ੍ਰੋਬਲਮ ਕਰਕੇ ਰੋਜ਼ ਕਾਲ ਕਰ ਰਹੇ ਆ ਉਹਨਾਂ ਨੂੰ ਬਈ ਚੈੱਕ ਦੇ ਜੋ, ਅੱਜ ਮੈਂ ਇੱਥੇ ਆ, ਅੱਜ ਮੇਰੀ ਮਦਰ ਮਦਰ ਬਿਮਾਰ ਹੈ, ਮੈਂ ਚੰਡੀਗੜ੍ਹ ਆ, ਚੰਡੀਗੜ੍ਹ ਤੋਂ ਘਰੇ ਵੀ ਆ ਆ- ਆ ਗਈ। ਫਿਰ ਮੈਂ ਉਹਨਾਂ ਨੂੰ ਕਿਹਾ ਤੁਸੀਂ ਲੋਕੇਸ਼ਨ ਸੈਂਡ ਕਰ ਦਿਓ, ਜਿਹੜਾ ਜਾਣੀ ਕਿ ਨਵਾਂ ਘਰ ਲਿਆ ਤੁਸੀਂ, ਨਵੇਂ ਘਰ ਦੀ ਲੋਕੇਸ਼ਨ ਸੈਂਡ ਕਰਵਾਉਣ ਕਰਕੇ ਕਹਿੰਦੇ ਕਿ ਮੇਰਾ ਬੇਟਾ ਹੋਊਗਾ ਉਹ ਕਰੂਗਾ, ਮੈਨੂੰ ਤਾਂ ਆਂਦੀ ਨਹੀਂ ਲੋਕੇਸ਼ਨ ਸੈਂਡ ਕਰਨੀ। ਫਿਰ ਇਸ ਕਰਕੇ ਅੱਜ ਕੱਲ੍ਹ ਰਾਤੀ ਮੈਨੂੰ ਕਾਲ ਆਈ ਅੱਠ ਵੀਹ ਤੇ, ਕਹਿੰਦੀ ਕਿ ਮੈਂ ਚੰਡੀਗੜ੍ਹ ਆ ਗਈ ਹਾਂ, ਮੇਰੀ ਮਦਰ ਜ਼ਿਆਦਾ ਬਿਮਾਰ ਹੈਗੀ ਆ, ਮੈਂ ਵਾਪਸ ਚੰਡੀਗੜ੍ਹ ਆ ਗਈ ਹਾਂ।
ਕਿੰਨੇ ਮਹੀਨੇ ਹੋ ਗਏ ਬਾਈਕ ਦਿੱਤੀ ਨੂੰ?
ਬਾਈਕ ਦਿੱਤੀ ਨੂੰ, ਬਾਈਕ ਦਿੱਤੀ ਹੈ ਗਿਆਰਾਂ ਤਰੀਕ ਚੌਥੇ ਮਹੀਨੇ ਦੀ ਬਾਈਕ ਦਿੱਤੀ ਹੈ ਆਪਾਂ, ਦੋ ਮਹੀਨੇ ਹੋ ਗਏ, ਦੋ ਮਹੀਨੇ।
ਡਾਕੂਮੈਂਟ ਦੇ ਕਰਕੇ ਉਹਦੇ ਕੋਈ ਕਮੀ ਆ ਰਹੀ ਹੈ?
ਹਾਂਜੀ, ਡਾਕੂਮੈਂਟ ਕਰਕੇ।
ਦਿੱਤੀ ਸੀ ਜਾਂ ਕੈਸ਼ ਦਿੱਤੀ ਸੀ?
ਹਾਂਜੀ, ਕਿਸ਼ਤਾਂ ਤੇ ਦਿੱਤੀ ਸੀਗੀ ਸਕੂਟਰੀ ਆਪਾਂ ਨੂੰ।
ਤੇ ਉਹਨੇ ਤੁਹਾਨੂੰ ਕੀ ਆਸ਼ਵਾਸਨ ਦਿਲਵਾਇਆ ਸੀਗਾ?
ਸਾਨੂੰ ਕਿਹਾ ਸੀਗਾ ਵੀ ਤੁਸੀਂ ਤੁਹਾਨੂੰ ਜੋ ਡਾਕੂਮੈਂਟ ਚਾਹੀਦਾ ਹੋਊਗਾ, ਜੋ ਵੀ ਤੁਹਾਨੂੰ ਪ੍ਰੋਫਾਈਲ ਦੀ ਵਿੱਚ ਕਮੀ ਲੱਗੂਗੀ, ਮੈਂ ਹਰ ਇੱਕ ਚੀਜ਼ ਪੂਰੀ ਕਰਾਂਗੀ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ, ਤੁਹਾਨੂੰ ਕਿਸ਼ਤਾਂ ਕੁਸ਼ਤਾਂ ਸਾਰੀਆਂ ਟਾਈਮ ਤੋਂ ਟਾਈਮ ਤੁਹਾਨੂੰ ਮਿਲਣਗੀਆਂ, ਠੀਕ ਹੈ, ਕੋਈ ਦਿੱ- ਦਿੱਕਤ ਆਉਂਦੀ ਮੈਂ ਬੈਠੀ ਹਾਂ ਉਹਦੇ ਲਈ, ਮੈਂ ਸ਼੍ਰੀ ਰਾਮ ਬੈਂਕ ਤੋਂ ਫਾਈਨਾਂਸ ਕੀਤੀ ਹੈ।
ਕਿਹੜੇ ਬੈਂਕ ਤੋਂ ਫਾਈਨਾਂਸ ਹੋਈ ਸੀ? ਠੀਕ।